ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹਾਂ ਲੁਡਾਈਐ ਦੇ ਮਹਾਂਵਾਕਾਂ ਅਨੁਸਾਰ ਅੱਜ ਅਸੀਂ ਮੁਕੇਰੀਆਂ ਤੇ ਦਸੂਹੇ ਦੇ ਵਿਚਕਾਰ ਇੱਕ ਪਿੰਡ ਪੈਂਦਾ ਜੀ, ਲਮੀਨ ਪੰਡੋਰੀ, ਉਸ ਪਿੰਡ ਵਿਖੇ ਪਹੁੰਚੇ ਹਾਂ ਜੀ। ਇੱਥੇ ਇੱਕ ਸਾਡੇ ਵੀਰ ਨੇ ਜੀ, ਬਹੁਤ ਜ਼ਿਆਦਾ ਇਹ ਬਿਮਾਰ ਨੇ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਇਹ ਵੀਰ ਜੀ ਸਾਡੇ ਬਿਮਾਰ ਨੇ। ਬੜੇ ਚਿਰ ਤੋਂ ਬਿਮਾਰ ਚੱਲ ਰਹੇ ਨੇ, ਥੋੜ੍ਹੇ ਸਮੇਂ ਤੋਂ ਨਹੀਂ, ਬਹੁਤ ਚਿਰ ਤੋਂ ਬਿਮਾਰ ਚੱਲ ਰਹੇ ਨੇ ਜੀ ਇਹ। ਇਹਨਾਂ ਨੇ ਸਾਨੂੰ ਹੁਕਮ ਲਾਇਆ ਕਿ ਸਾਡੀ ਮਦਦ ਕੀਤੀ ਜਾਵੇ। ਇਹਨਾਂ ਦੇ ਪੇਟ ਦੇ ਵਿੱਚ ਬਹੁਤ ਜ਼ਿਆਦਾ ਪੇਟ ਫੁੱਲ ਗਿਆ ਸੀ। ਸਾਰੀ ਵੀਰ ਜੀ ਦੱਸਣਗੇ ਕਿਹੜੀ ਕਿਹੜੀ ਇਹਨਾਂ ਨੂੰ ਬਿਮਾਰੀ ਸੀ, ਕਿਹੜੀ ਕਿਹੜੀ ਪ੍ਰੋਬਲਮ ਸੀ। ਤੇ ਇਹਨਾਂ ਨੇ ਆਪਣੇ ਪੇਟ ਦਾ ਆਪਰੇਸ਼ਨ ਕਰਵਾਇਆ ਜੀ। ਹੁਣ ਆਪਰੇਸ਼ਨ ਤੋਂ ਬਾਅਦ ਹੁਣ ਇਹਨਾਂ ਦੇ ਪੇਟ ਦੇ ਵਿੱਚ ਨਾੜਾਂ ਨੇ, ਬਹੁਤ ਜ਼ਿਆਦਾ ਬਲੋਕੇਜ ਹੋ ਗਈ ਨਾੜਾਂ ਦੇ ਵਿੱਚ। ਹੁਣ ਨਾੜਾਂ ਸਾਫ਼ ਕਰਨੀਆਂ ਤੇ ਡਾਕਟਰਾਂ ਨੇ ਬਹੁਤ ਜ਼ਿਆਦਾ ਮਾਇਆ ਮੰਗੀ ਹੈ ਜੀ। ਤੇ ਅਸੀਂ ਇਹਨਾਂ ਕੋਲ ਪਹੁੰਚੇ, ਇਹਨਾਂ ਸਾਨੂੰ ਹੁਕਮ ਲਾਇਆ ਜੀ। ਅਸੀਂ ਇਹਨਾਂ ਨੂੰ ਥੋੜ੍ਹੀ ਜਿਹੀ ਸੇਵਾ ਦੇ ਕੇ ਜਾ ਰਹੇ ਹਾਂ ਕਿ ਸੇਵਾ ਪ੍ਰਵਾਨ ਕਰੋ ਵਾਹਿਗੁਰੂ ਜੀ, ਕਿਉਂਕਿ ਡਾਕਟਰਾਂ ਦੇ ਵੱਸ ਜਦੋਂ ਬੰਦਾ ਪੈ ਜਾਵੇ, ਹਸਪੀਟਲਾਂ ਦੇ ਵਿੱਚ ਬਹੁਤ ਜ਼ਿਆਦਾ ਖਰਚੇ ਨੇ ਜੀ। ਤੇ ਵੀਰ ਜੀ ਨੇ ਤੇ ਇਹਨਾਂ ਦੀ ਮਾਤਾ ਜੀ ਨੇ ਤੇ ਇਹਨਾਂ ਦੇ ਪਿਤਾ ਜੀ ਨੇ, ਇਹੀ ਉਹ ਕੰਮ ਤੇ ਗਏ ਨੇ ਜੀ, ਬਜ਼ੁਰਗੀ ਹਾਲਤ ਵਿੱਚ ਕੰਮ ਕਰ ਰਹੇ ਨੇ। ਤੇ ਵੀਰ ਜੀ ਬਹੁਤ ਜ਼ਿਆਦਾ ਕਮਜ਼ੋਰ ਹੋ ਗਏ ਨੇ ਜੀ, ਕਿਉਂਕਿ ਡਾਕਟਰਾਂ ਦੇ ਜਦੋਂ ਕੋਈ ਆਪਰੇਸ਼ਨ ਹੁੰਦਾ ਹੈ, ਜਦੋਂ ਜਾਂਦੇ ਨੇ ਦਵਾਈਆਂ ਲੈਣ, ਦਿਨ ਰਾਤ ਜੇ ਦਵਾਈਆਂ ਹੀ ਖਾਣੀਆਂ ਤਾਂ ਫਿਰ ਬੰਦਾ ਕਮਜ਼ੋਰ ਹੋ ਜਾਂਦਾ ਜੀ। ਅਸੀਂ ਵੀਰ ਜੀ ਨੂੰ ਮਿਲਦੇ ਹਾਂ, ਪੁੱਛਦੇ ਹਾਂ ਕਿਹੜੀ ਕਿਹੜੀ ਇਹਨਾਂ ਨੂੰ ਪ੍ਰੋਬਲਮ ਹੈ। ਦੱਸਿਓ ਵੀਰ ਜੀ।
ਭਾਜੀ, ਮੇਰੀ ਪਹਿਲਾਂ ਪ੍ਰੋਬਲਮ ਸੀ ਹਰਨੀਆ, ਹੁਣ ਤੇ ਹਰਨੀਆ ਦਾ ਪੈ ਗਿਆ ਫਰਕ। ਤੇ ਹੁਣ ਲੀਵਰ ਦੀ ਹੈ ਸਮੱਸਿਆ ਕਿ ਨਾਲੀਆਂ ਬਲੋਕੇਜ ਆ। ਉਹਨਾਂ ਨੇ ਬਲੋਕੇਜ ਖੋਲ੍ਹਣੀ, ਜਿਸ ਨੂੰ ਟਿੱਪਰ ਸਰਜਰੀ ਬੋਲਦੇ ਆ। ਉਹਦਾ ਖਰਚਾ ਤਕਰੀਬਨ 4.5, 4.75 ਦੇ ਲੱਖ ਦਿੱਤਾ ਆ। IVL hospital, Delhi, Basant Kunj, new Delhi. ਹੋਰ ਦੇਖ ਹੀ ਰਹੇ ਹੋ ਸਾਹਮਣੇ ਮੇਰੇ ਘਰ ਦੀ ਕੰਡੀਸ਼ਨ ਕੀ ਹਾਲ ਚ ਕੀ ਹੈ। ਵੱਧ ਤੋਂ ਵੱਧ ਮੇਰੀ ਵੀਰ ਹੈਲਪ ਕਰਨ ਜਿੰਨੀ ਹੋ ਸਕਦੀ।
ਵਾਹਿਗੁਰੂ ਜੀ, ਵੀਰ ਦੇ ਆਪਰੇਸ਼ਨ ਹੋਇਆ, ਬਹੁਤ ਵੱਡਾ ਆਪਰੇਸ਼ਨ ਹੈ ਵੀਰ ਜੀ ਦਾ। ਇੱਥੇ ਤੱਕ ਅੱਗੇ ਤੱਕ ਕਾਫੀ ਇਹਨਾਂ ਦਾ ਪੇਟ ਆ ਗਿਆ ਸੀ ਹਰਨੀਆਂ ਦੇ ਨਾਲ, ਤੇ ਉਹਦੇ ਨਾਲ ਬਹੁਤ ਜ਼ਿਆਦਾ ਕਮਜ਼ੋਰ ਹੋ ਗਏ ਨੇ। ਗੱਲਬਾਤ ਵੀ ਕਰਨ ਵਿੱਚ ਬਹੁਤ ਜ਼ਿਆਦਾ ਇਹਨਾਂ ਨੂੰ ਸਾਹ ਚੜ੍ਹਦਾ, ਦਿੱਕਤ ਆਉਂਦੀ ਹੈ। ਹੁਣ ਇਹਨਾਂ ਦੇ ਪੇਟ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਈ ਏ, ਨਾੜਾਂ ਬਲੋਕੇਜ ਨੇ ਤੇ ਪੈਸਾ ਬਹੁਤ ਲੱਗਣਾ। ਪਹਿਲਾਂ ਵੀ ਕਾਫੀ ਪੈਸਾ ਲੱਗਾ ਇਹਨਾਂ ਦਾ। ਆਹ ਵੀਰ ਜੀ ਦੇ ਨਾਲ ਪਿੰਡ ਤੋਂ ਹੀ ਨੇ ਸਾਡੇ ਵੀਰ ਜੀ, ਇਹ ਦੱਸਣਗੇ। ਤੁਸੀਂ ਕੋਈ ਬੇਨਤੀ ਕਰਨੀ ਚਾਹੋਗੇ ਸੰਗਤ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਬਾਣੀ ਦਾ ਕਥਨ ਹੈ, ਘਾਲ ਕਾਏ ਕਿਸ ਹੱਥੋਂ ਦੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਦੁਨੀਆ ਦੇ ਵਿੱਚ ਜੇ ਪਾਪੀ ਜ਼ਿਆਦੇ ਹਨ ਤੇ ਉਹਨਾਂ ਨਾਲੋਂ ਜ਼ਿਆਦਾ ਪੁੰਨੀ ਜ਼ਿਆਦੇ ਹੈਗੇ ਆ, ਜਿਹੜੇ ਦੁਨੀਆ ਦੀ ਮਦਦ ਕਰਦੇ ਆ। ਆਹ ਵੀਰ ਜੀ ਸਾਡੇ ਕੋਲ ਆਏ ਹੈਗੇ ਆ, ਇਹ ਸਾਡੇ ਛੋਟੇ ਵੀਰ ਦੀ ਮਦਦ ਕਰਨ ਵਾਸਤੇ, ਕਿ ਇਹਨਾਂ ਨੇ ਵੀ ਸੰਗਤਾਂ ਨੂੰ ਬੇਨਤੀ ਕੀਤੀ ਆ ਕਿ ਇਹਨਾਂ ਦੀ ਮਦਦ ਕੀਤੀ ਜਾਵੇ।
ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਕਿ ਪਹਿਲਾਂ ਵੀ ਛੋਟੇ ਵੀਰ ਪਵਨਦੀਪ ਦਾ ਆਪਰੇਸ਼ਨ ਹੋਇਆ ਹੈ, ਉਹ ਵੀ NGO ਗਰੁੱਪਾਂ ਵੱਲੋਂ ਕੀਤਾ ਗਿਆ ਆ, ਪਿੰਡ ਦੇ ਵੱਲੋਂ ਮਦਦ ਕੀਤੀ ਗਈ ਆ ਇਕੱਠੇ ਕਰਕੇ ਪੈਸੇ। ਤੇ ਬਿਮਾਰੀ ਬਹੁਤ ਵੱਡੀ ਹੈਗੀ ਆ ਤੇ ਘਰ ਦੇ ਵਿੱਚ ਗਰੀਬੀ ਹੈਗੀ ਆ। ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਕਹਿੰਦੇ ਹੁੰਦੇ ਆ ਕਿ ਬੂੰਦ ਬੂੰਦ ਕਰਕੇ ਤਲਾਬ ਬਣ ਜਾਂਦਾ ਆ। ਤੇ ਅੱਗੇ ਵੀ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਜਿਹੜੇ ਹੈਗੇ ਆ ਕਿ ਕਾਫੀ ਵੱਡਾ ਇਲਾਜ ਹੋਇਆ। ਤੇ ਹੁਣ ਜਿਹੜਾ ਅੱਗੇ ਡਾਕਟਰਾਂ ਨੇ ਦੱਸਿਆ ਕਿ ਨਾੜੀਆਂ ਹਰਨੀਆਂ ਕਰਕੇ ਜੋ ਪੇਟ ਕਾਫੀ ਵੱਡਾ ਹੋ ਚੁੱਕਾ ਸੀ, ਉਹਦੇ ਕਰਕੇ ਪੇਟ ਦੇ ਵਿੱਚ ਕੁਝ ਨਾੜੀਆਂ ਜਿਹੜੀਆਂ ਪ੍ਰੈਸ ਹੋ ਗਈਆਂ ਆ, ਬਲੋਕੇਜ ਆ ਗਈ ਆ। ਤੇ ਉਹਨਾਂ ਨੂੰ ਖੋਲ੍ਹਣ ਵਾਸਤੇ ਜਿਹੜੇ ਡਾਕਟਰਾਂ ਨੇ ਦੱਸਿਆ ਹੈਗਾ ਕਿ ਇਹ ਆਪਰੇਸ਼ਨ ਹੋਣਾ ਆ। ਤੇ ਇਸ ਕਰਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜੀ ਹੈਗੀ ਆ ਵੀ ਤੁਸੀਂ ਮਦਦ ਕਰੋ, ਤਾਂ ਕਿ ਵੀ ਛੋਟਾ ਵੀਰ ਸਾਡਾ ਜਿਹੜਾ ਆ ਕਿ ਆਪਣੀ ਬਿਮਾਰੀ ਤੋਂ ਛੁਟਕਾਰਾ ਪਾ ਕਰਕੇ ਆਪਣਾ ਘਰ ਵੀ ਬਣਾ ਸਕੇ ਔਰ ਆਪਣੇ ਮਾਪਿਆਂ ਦਾ ਸਹਾਰਾ ਵੀ ਬਣ ਸਕੇ। ਤੇ ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਹੀ ਇਸ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਜਥਾ ਸ਼ਕਤੀ ਅਨੁਸਾਰ ਜਿਹੜੀ ਆ ਉਹ ਮਦਦ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵੀਰ ਜੀ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇ, ਬਹੁਤ ਜ਼ਿਆਦਾ ਜੀ। ਤੇ ਭਾਈ ਸਾਹਿਬ ਜੀ ਨੇ ਸਾਨੂੰ ਹੁਕਮ ਲਾਇਆ ਸੀ, ਬਹੁਤ ਜ਼ਿਆਦਾ ਕਮਜ਼ੋਰ ਹੋ ਗਏ ਨੇ, ਬੋਲਣ ਵੀ ਨਹੀਂ ਹੁੰਦਾ। ਮੌਸਮ ਠੰਡ ਹੈਗੀ ਏ, ਪਰ ਵੀਰ ਜੀ ਕਿਉਂਕਿ ਕਮਜ਼ੋਰ ਹੋ ਗਏ ਨੇ ਤੇ ਕਮਜ਼ੋਰ ਸਰੀਰ ਹੋਣ ਨਾਲ ਬਹੁਤ ਜ਼ਿਆਦਾ ਕੰਬ ਰਹੇ ਨੇ, ਠੰਡ ਲੱਗਦੀ ਇਹਨਾਂ ਨੂੰ। ਪਾਓ ਇੱਧਰ ਵੀ, ਠੰਡ ਲੱਗਦੀ ਵੀ ਤੁਹਾਨੂੰ। ਫੜੋ, ਫੜੋ, ਉੱਠੋ, ਆ ਫੜਿਓ ਵਾਹਿਗੁਰੂ। ਪਾਓ। ਤੁਹਾਨੂੰ ਠੰਡ ਲੱਗਦੀ ਵੀ ਤੇ ਅਸੀਂ ਹੁਣ ਠੀਕ ਹੋ ਨਾ? ਵਾਹਿਗੁਰੂ ਜੀ, ਸਾਡੇ ਵੀਰ ਜੀ ਬਹੁਤ ਜ਼ਿਆਦਾ ਕੰਬ ਰਹੇ ਸੀ, ਬਹੁਤ ਜ਼ਿਆਦਾ ਠੰਡ ਲੱਗਦੀ ਵੀ ਸੀ, ਬਹੁਤ ਜ਼ਿਆਦਾ ਕੰਬਦੇ ਪਏ ਸੀ ਤੇ ਬੋਲਣ ਵੀ ਨਹੀਂ ਹੁੰਦਾ, ਸਾਹ ਚੜ੍ਹਦਾ ਪਿਆ ਇਹਨਾਂ ਨੂੰ, ਠੰਡ ਲੱਗਦੀ ਪਈ। ਤੇ ਅਸੀਂ ਜਿੰਨੀ ਹੋ ਸਕੀ ਇਹਨਾਂ ਦੀ ਸੇਵਾ ਕਰਕੇ ਜਾ ਰਹੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀਓ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।